ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਕਾਸਮ ਪੱਟੀ, ਭੈਰੋ ਪੱਟੀ, ਸੌਰੀ ਭੈਰੋ ਪੱਟੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਇਹ ਹਰੀਨੌ ਦਾ ਬਿਲਕੁਲ ਨਾਲ ਹੀ ਪਿੰਡ ਆ, ਹਰੀਨੌ ਭੈਰੋ ਪੱਟੀ ਕਹਿ ਦਿੰਦੇ ਆ ਇਸ ਪਿੰਡ ਨੂੰ ਮਿੱਤਰੋ।
ਭੈਰੋ ਭੱਟੀ।
ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ, ਇੱਕ ਮਿਹਨਤੀ ਪਰਿਵਾਰ ਆ, ਵੱਡਾ ਨਾਮ ਆ ਬਾਈ ਹੁਣਾਂ ਦਾ ਜਿਸ ਇਲਾਕੇ ਦੇ ਵਿੱਚ ਮੈਂ ਮੌਜੂਦ ਹੈਗਾ ਬਾਈ ਸੁਖਮੇਲ ਸਿੰਘ ਕਾਲਾ, ਸਾਬਕਾ ਬਲਾਕ ਸੰਮਤੀ ਮੈਂਬਰ। ਬਾਈ ਬਾਈ ਨੂੰ ਜਿਹੜਾ ਮਿੱਤਰੋ ਪਿੰਡ ਦੇ ਵਿੱਚ ਕਾਲਾ ਦੇ ਕਾਲਾ ਮੈਂਬਰ ਦੇ ਨਾਮ ਦੇ ਤੌਰ ਤੇ ਜਾਣਦੇ ਆ, ਵੈਸੇ ਬਾਈ ਦਾ ਨਾਮ ਹੈਗਾ ਵਾ ਸੁਖਮੇਲ ਸਿੰਘ ਕਾਲਾ ਔਰ ਇਲਾਕੇ ਦੇ ਵਿੱਚ ਵੱਡਾ ਨਾਮ ਨਾ ਖੱਟਿਆ ਹੋਇਆ ਬਾਈ ਹੁਣਾਂ ਨੇ ਮਿੱਤਰੋ। ਅੱਜ ਆਪਾਂ ਬਾਈ ਦੇ ਘਰੋਂ ਇੱਕ ਗਾਂ ਦੀ ਵੀਡੀਓ ਕਵਰ ਕਰਾਂਗੇ, ਕਾਲੇ ਰੰਗ ਦੀ ਜਰਸੀ ਪੰਜਾਬ ਵਾਲੀ ਟੌਪ। ਇਹਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਦੇਣੀ ਆ, ਇਹਦੇ ਬਾਰੇ ਸਾਰੀ ਡਿਟੇਲ ਜਾਣਨੀ ਆ। ਆਓ ਕਰਦੇ ਆ ਆਪਾਂ ਬਾਈ ਦੇ ਨਾਲ ਸਾਰੀ ਗੱਲਬਾਤ। ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਸੁਖਮੇਲ ਸਿੰਘ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠੀਕ ਠਾਕ ਜੀ ਵੀਰ ਜੀ, ਆਪ ਸਭ ਸਭ ਠੀਕ ਠਾਕ ਹੈ ਵੀਰ।
ਹੋਰ ਪਰਿਵਾਰ ਸੁਣਾਓ ਜੀ ਪਹਿਲਾਂ। ਚਲੋ ਸ਼ੁਕਰ ਹੈ। ਅੱਛਾ ਵਾਹਿਗੁਰੂ ਜੀ, ਇੱਕ ਵਾਰੀ ਆਪਣਾ ਨਾਮ ਜਿਹੜਾ ਤੁਸੀਂ ਆਪਦੇ ਜ਼ਬਾਨ ਦੇ ਵਿੱਚੋਂ ਸਾਰਾ ਐਡਰੈਸ ਦੇ ਦਿਓ ਆਪਣੇ ਘਰ ਦਾ।
ਬਾਈ ਜੀ, ਮੇਰਾ ਨਾਮ ਸੁਖਮੇਲ ਸਿੰਘ ਕਾਲਾ, ਸਾਬਕਾ ਬਲਾਕ ਸੰਮਤੀ ਮੈਂਬਰ, ਪਿੰਡ ਭੈਰੋ ਭੱਟੀ, ਹਰੀਨੌ ਦੇ ਨਾਲ ਭੈਰੋ ਭੱਟੀ ਹੈ, ਕੋਟਕਪੂਰੇ ਤੋਂ ਅੱਠ ਕਿਲੋਮੀਟਰ ਪਾਸੇ।
ਜੀ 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 ਜੀ। ਅੱਛਾ ਸੁਖਮੇਲ ਬਾਈ, ਫਿਰ ਮੈਂਬਰੀ ਕਦੋਂ ਤੋਂ ਕਰਦੇ ਆਉਂਦੇ ਬਾਈ?
ਉਹ ਤਾਂ ਦੋ ਹਜ਼ਾਰ ਦੋ ਤੋਂ।
ਜੁੜੇ ਹੋਏ ਆਪਾਂ ਹੈ।
ਹਾਂਜੀ, ਉਦੋਂ ਕਾਰ 'ਚ ਖੜੇ ਹੋਏ ਸੀ।
ਠੀਕ ਆ, ਠੀਕ ਆ। ਅੱਛਾ ਸੁਖਮੇਲ ਬਾਈ, ਆਪਾਂ ਇੱਕ ਵੈੜ ਵੇਚਣੀ ਅੱਜ ਹਨਾ ਜੀ, ਇਹ ਫਿਰ ਕਿੰਨਵਾਂ ਸੂਆ ਬਾਈ?
ਇਹ ਦੂਜੇ ਸੂਏ ਹੁਣ ਸੂਣੀ ਜੀ।
ਦੂਜੇ ਸੂਏ ਹੁਣ ਇਹਨੇ ਸੂਣਾ ਵਾ। ਅੱਛਾ ਸੁਖਮੇਲ ਬਾਈ, ਕਿੰਨੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ ਹਜੇ?
ਹਾਂਜੀ ਹਾਂਜੀ। ਇਹ ਗਿਆਰਾਂ ਬਾਰਾਂ ਦਿਨ ਲੈ ਜੂਗੀ, ਬਾਰਾਂ ਲੈ ਜੇ, ਤੇਰਾਂ ਲੈ ਜੀ, ਹਜੇ ਕੱਚੀ ਹੈ, ਵੇਖਣ 'ਚ ਲੱਗੀ ਹੈ।
ਠੀਕ ਹੈ ਜੀ, ਠੀਕ ਠੀਕ ਹੈ ਠੀਕ ਹੈ। ਅੱਛਾ ਸੁਖਮੇਲ ਬਾਈ, ਕਿੰਨਾ ਦੁੱਧ ਨੇ?
ਇਹਦੇ ਊਂ ਤਾਂ ਪੰਦਰਾਂ ਪੰਦਰਾਂ ਤੋਂ ਚੌ ਪੰਦਰਾਂ ਤਰੀਕ ਨੂੰ ਚੌਦਾਂ ਨੂੰ ਦਿਨ ਪੂਰੇ ਹੈ।
ਪੰਦਰਾਂ ਚੌਦਾਂ ਤਰੀਕ ਨੂੰ ਦਿਨ ਪੂਰੇ ਆ।
ਚੌਦਾਂ, ਹਾਂਜੀ, ਅੰਦਾਜ਼ਾ ਹੋ ਜੂ ਵੀ ਪਹਿਲਾਂ ਵੀ ਸੂ ਸਕਦੀ ਹੈ, ਵੀ ਅੰਦਾਜ਼ਾ ਉਸ ਨਾਲ ਬਾਰਾਂ ਕੁ ਦਿਨ ਦੱਸਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਸੁਖਮੇਲ ਬਾਈ, ਇੱਕ ਗੱਲ ਹੋਰ ਆ, ਟੌਪ ਦੀ ਬਰੀਡ ਆ, ਟੌਪ ਦੀ ਵੱਛੀ ਦਾ ਕੱਦ ਕਾਠ ਆ, ਤੁਸੀਂ ਇਹ ਫਿਰ ਘਰੇ ਹੀ ਵੱਛੀ ਤਿਆਰ ਕੀਤੀ ਹੋਈ ਹੈ ਜੀ?
ਹਾਂਜੀ। ਨਹੀਂ, ਅਸੀਂ ਘਰੇ ਨਹੀਂ ਤਿਆਰ ਕੀਤੀ, ਮੈਂ ਲੈ ਕੇ ਆਂਦੀ ਸੀ।
ਠੀਕ ਹੈ। ਕਦੋਂ ਲੈ ਕੇ ਆਉਂਦੇ ਸੀ ਤੁਸੀਂ?
ਇਹ ਮੈਂ ਖੀਰੀ, ਮੈਨੂੰ ਸ਼ੌਂਕ ਸੀ, ਉਦੋਂ ਦੁੱਧ ਘੱਟ ਸੀ, ਉਦੋਂ ਮੈਂ ਲੈ ਕੇ ਆਂਦੀ, ਭਦੌੜ ਤੋਂ ਲੈ ਕੇ ਆਂਦੀ ਸੀ।
ਜੀ? ਭਦੌੜ ਤੋਂ ਲੈ ਕੇ ਆਂਦੇ, ਪਹਿਲੇ ਸੂਏ ਹੈ ਜੀ, ਖੀਰੀ ਲੈ ਕੇ ਆਂਦੀ।
ਪਹਿਲੇ ਖੀਰੀ ਲੈ ਕੇ ਆਇਆ ਸੀ, ਬਹੁਤ ਟੌਪ ਦੇ ਬੰਦੇ ਜਿਨ੍ਹਾਂ ਤੋਂ ਲੈ ਕੇ ਆਇਆ।
ਠੀਕ ਹੈ ਬਾਈ, ਠੀਕ ਹੈ ਠੀਕ ਹੈ। ਅੱਛਾ ਕਿੰਨਾ ਦੁੱਧ ਦੇ ਗਈ ਸੀਗੇ ਪਹਿਲੇ ਸੂਏ ਦੇ ਵਿੱਚ?
ਸਤਾਈ ਲੀਟਰ ਵਾਂਗੂ ਦੁੱਧ ਅਸੀਂ ਆਪ ਚੋਂਦੇ ਰਹੇ ਘਰੇ ਪਹਿਲੇ।
ਸਤਾਈ ਲੀਟਰ ਵਾਂਗੂ ਹੈ।
ਹਾਂਜੀ, ਛੱਬੀ ਸਤਾਈ, ਛੱਬੀ ਸਤਾਈ ਆਰਾਮ ਨਾਲ ਦੇ।
ਕਿਆ ਬਾਤ ਆ ਜੀ। ਐਤਕੀ ਦਾ ਫਿਰ ਕਰਮ ਵਾਲੀ ਬਾਹਰ ਦੁੱਧ ਦੇ ਜੂਗੀ ਤੀਹ ਤੋਂ ਬਾਈ।
ਹਾਂਜੀ, ਆਈ ਤੀ ਬਾਹਰ ਦਿਓ।
ਹੂੰ। ਅੱਛਾ ਤੇ ਇਹਦੇ ਟੀਕਾ ਕਿਹੜਾ ਭਰਵਾਤਾ ਐਤਕੀ ਜੀ?
ਜਰਸੀ ਦਾ ਟੀਕਾ ਭਰਾਇਆ, ਭਰਾਇਆ ਵੀ ਟੌਪ ਦਾ, ਮੇਰੇ ਯਾਦ ਨਹੀਂ, ਚਕਿੰਦੇ ਡਾਕਟਰ ਤੋਂ ਭਰਾਇਆ ਮੈਂ ਕਹਿ ਆ।
ਠੀਕ ਹੈ ਜੀ, ਠੀਕ ਹੈ ਵੀ ਮੰਨ ਲਓ ਉਹਦਾ ਤੁਸੀਂ ਪੁੱਛ ਕੇ ਫੋਨ ਤੇ ਦੱਸ ਦੋਗੇ, ਜਿਹੜਾ ਕੋਈ ਲਊਗਾ ਉਹਨੂੰ ਡਿਟੇਲ ਦੇ ਦਾਂਗੇ ਆਪਾਂ।
ਹਾਂਜੀ, ਉਹ ਤੋਂ ਪੁੱਛ ਕੇ ਦੱਸ ਦਿਓ। ਹਾਂ ਹਾਂਜੀ ਹਾਂਜੀ ਹਾਂਜੀ
ਹਾਂ ਠੀਕ ਹੈ ਜੀ, ਠੀਕ ਹੈ ਮਹਾਰਾਜ। ਅੱਛਾ ਦਿਨ ਹਜੇ ਇਹਦੇ ਵੀ ਮੰਨ ਲਾ ਗਿਣਤੀ ਦੀ ਤੇਰਾਂ ਚੌਦਾਂ ਤਰੀਕ ਨੂੰ ਪੂਰੇ ਪੰਦਰਾਂ ਨੂੰ ਹੁੰਦੇ ਆ, ਤੇ ਉਸ ਹਿਸਾਬ ਤੇ ਤਾਂ ਫਿਰ ਜੱਜਮੈਂਟ ਲਾਈਏ ਪੰਦਰਾਂ ਦਿਨ ਨਹੀਂ ਵੱਛੀ ਤਿਆਰ ਹੁੰਦੀ ਹੈ ਜੀ।
ਹਾਂ ਹਾਂਜੀ ਹਾਂਜੀ ਉਹ ਤੋਂ ਨਹੀਂ, ਵੀ ਪੰਦਰਾਂ ਹਾਂ ਚੋਂ ਲੈ ਜੂਗੀ, ਬਾਰਾਂ ਚੌਦਾਂ ਦਿਨ ਲੈ ਜੂ, ਪੰਦਰਾਂ।
ਹਾਂ, ਲੈ ਜੂ ਪੰਦਰਾਂ ਦਿਨ ਬਾਈ।
ਹਾਂ ਲੈ
ਫਿਰ ਤਾਂ ਯਾਰ ਇਹਦੇ ਤੋਂ ਲੇਵਾ ਲਿਆ ਕਿ ਨਹੀਂ ਤੁਰਿਆ ਜਾਣਾ ਯਾਰ, ਹਨਾ?
ਲਿਓ, ਬਹੁਤ ਹਵਾਨਾ ਕੱਢਦੀ ਹੈ, ਤੁਰਿਆ ਨਹੀਂ ਜਾਂਦਾ ਇਹ ਤੋਂ।
ਹੂੰ, ਭਲਵਾਨਾਂ ਵਾਂਗੂ ਤੁਰਿਆ ਕਰੂਗੀ, ਹਨਾ?
ਫੜ ਕੇ ਜੋ ਐਡਾ ਥੱਬੇ ਦਾ ਹਵਾਨਾ ਕੱਢਦੀ, ਖਿੱਚ ਕੇ ਗਾਂਹ ਪਿੱਛਾ ਕਰਨੀ ਪੈਂਦੀ ਹੈ। ਜੋ ਤਿਆਰ ਹੋ ਮੈਂ ਲੈ ਕੇ ਆਇਆ ਜਦੋਂ, ਉਦੋਂ ਟੈਂਪੂ ਤੇ ਮਹਾਂ ਚੜਾਈ ਸੀ।
ਕਿਆ ਬਾਤ, ਹਾਂ ਕਿਆ ਬਾਤ ਹੈ ਜੀ, ਬਹੁਤ ਸੋਹਣਾ ਰੰਗ ਰੂਪ ਦਿੱਤਾ ਪ੍ਰਮਾਤਮਾ ਨੇ ਇਹਨੂੰ, ਕਰਮ ਵਾਲੇ ਨੂੰ, ਹਨਾ ਜੀ।
ਹਾਂਜੀ,
ਅੱਛਾ ਬਾਈ, ਫਿਰ ਇਹਦਾ ਰੇਟ ਕੀ ਤੈਅ ਕੀਤਾ ਵਾ ਮਹਾਰਾਜ?
ਰੇਟ ਮੈਂ ਫੋਨ ਤੇ ਦੱਸ ਦੂੰਗਾ ਜੀ।
ਫੋਨ ਤੇ ਦੱਸ ਦਾਂਗੇ, ਠੀਕ ਹੈ ਜੀ।
ਹਾਂਜੀ
ਵੀ ਜਿਹੜਾ ਭਰਾ ਲਊਗਾ ਉਹ ਬਾਈ ਤੁਹਾਡੇ ਨਾਲ ਸੰਪਰਕ ਕਰ ਲਊਗਾ, ਹਨਾ? ਤੇ
ਹਾਂਜੀ, ਕਈ ਵਾਰੀ ਕੋਈ ਵਪਾਰੀ ਵਪੂਰੀ ਲੈਂਦੇ, ਉਹਨਾਂ ਨੂੰ ਮੁੜ ਕੇ ਔਖਾ ਹੋ ਜਾਂਦਾ।
ਹਾਂ, ਔਖਾ ਹੋ ਜਾਂਦਾ ਜੀ, ਇਹ ਤਾਂ ਗੱਲ ਤੁਹਾਡੀ ਸੀ। ਬਾਕੀ ਅੰਕਲ ਜੀ ਤੁਸੀਂ ਵੱਡੇ ਹੋ ਮੇਰੇ ਨਾਲੋਂ, ਵੈਸੇ ਵਪਾਰ ਪੜਦੇ ਦੇ ਵਿੱਚ ਹੀ ਚੰਗਾ ਇਹ ਗੱਲ ਆ ਨਾ, ਕਹਿੰਦੇ ਹੁੰਦੇ ਨਾ ਵੀ ਮੰਨ ਲਾ ਵਪਾਰ ਪੜਦੇ ਦਾ ਹੁੰਦਾ, ਜਦੋਂ ਵਪਾਰ ਦਾ ਪੜਦਾ ਹੀ ਖੁੱਲ ਗਿਆ ਫਿਰ ਵਪਾਰ ਕਾਹਦਾ ਰਹਿ ਗਿਆ।
ਹਾਂਜੀ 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 ਹਾਂਜੀ,
ਅੱਛਾ ਸੁਖਮੇਲ ਬਾਈ, ਫਿਰ ਇੱਕ ਗੱਲ ਹੋਰ ਦੱਸਿਓ ਮੈਨੂੰ, ਇਹ ਤੁਸੀਂ ਚੋਂਦੇ ਹੱਥੀਂ ਰਹਿ ਗਏ ਮਸ਼ੀਨੀ ਚਵਾਈ ਕਰਦੇ?
ਹੱਥੀ ਹੱਥੀ ਅਸੀਂ ਰੱਖਦੇ, ਇੱਕ ਦੋ ਗਾਈਆਂ ਰੱਖਦੇ, ਸ਼ੌਂਕ ਨਾਲ ਰੱਖਦੇ ਬਸ।
ਹੱਥੀਂ ਚਵਾਈ ਕਰਦੇ ਰਹੇ, ਠੀਕ ਹੈ ਜੀ। ਤੇ ਸੋਹਣੀ ਮੰਨ ਲਾ ਚਵਾਈ ਚ ਵੀ ਵਧੀਆ ਹੋਣੀ ਹੈ ਨਾ?
ਬਹੁਤ ਵਧੀਆ ਜਮਰ, ਪੂਰੀਆਂ ਮੋਟੀਆਂ ਧਾਰਾਂ।
ਠੀਕ ਹੈ ਬਾਈ, ਠੀਕ ਹੈ। ਥਾਣੀ ਬਹੁਤ ਚੰਗਾ ਲੱਗਾ ਹੋਇਆ ਵੈੜੀ ਨੂੰ ਬਾਈ। ਵੇਖ ਸਕਦੇ ਆ ਮਿੱਤਰੋ, ਜਿਨ੍ਹਾਂ ਨੇ ਜਰਸੀ ਲੈਣੀ ਆ ਨਾ ਮਿੱਤਰੋ, ਟੌਪ ਦੀ ਜਰਸੀ ਪੰਜਾਬ ਵਾਲੀ ਰੰਗ ਕਾਲੇ ਦੇ ਵਿੱਚ ਮਿਲ ਜੂਗੀ। ਕਈ ਭਰਾ ਕਹਿੰਦੇ ਸੀ ਵੀ ਬਾਈ ਮੇਲਿਆਂ ਦੇ ਵਿੱਚ ਐਤਕੀ ਇੱਕ ਗੱਲ ਦਾ ਸੁਖਮੇਲ ਬਾਈ ਹੋਰ ਦੱਸਦਾ, ਐਤਕੀ ਕਾਲੀ ਵੈੜ ਨੇ ਪੀਡੀਐਫ ਮੇਲਾ ਜਿੱਤਿਆ ਸੀਗਾ ਮਿਲਕ ਬਿਊਟੀ ਦੇ ਵਿੱਚ, ਤੇ ਇੰਨਾ ਕੁ ਜਰਸੀ ਕਾਲੀ ਦੀ ਮੰਗ ਹੋ ਗਈ ਨਾ।
ਹਾਂ ਜਿੱਤੇ ਹਾਂ, ਲੇਵੇ ਚ ਵੇਖੋ ਪੂਰੀ ਢਿੱਲ ਹੈ।
ਹਾਂ, ਹਜੇ ਤਾਂ ਕੁਝ ਵੀ ਨਹੀਂ ਫਿਰ ਕੱਟਿਆ ਬਾਈ ਇਹਨੇ ਕਰਮਾਂ ਵਾਲੀ ਨੇ, ਦੁੱਧ ਦੇ ਹਿਸਾਬ ਨਾਲ ਤਾਂ ਮੈਂ ਨਾ ਵਾਕਈ ਬਾਈ ਵੈੜ ਪੂਰਾ ਟਿਕਾਣੇ ਦਾ ਲੇਵਾ ਤਿਆਰ ਕਰੂਗੀ ਬਾਈ।
ਹਾਂਜੀ ਹਾਂਜੀ ਹਾਂਜੀ,
ਅੱਛਾ ਸੁਖਮੇਲ ਬਾਈ, ਫਿਰ ਸ਼ੌਂਕ ਕਦੋਂ ਤੋਂ ਪਾਇਆ ਹੋਇਆ ਜਾਨਵਰਾਂ ਦਾ, ਕਿ ਬਹੁਤ ਲੰਮੇ ਸਮਾਂ?
ਸਾਡੇ ਪਹਿਲੇ ਦਿਨ ਦਾ ਹੀ ਹੈ ਜੀ।
ਠੀਕ ਹੈ ਬਾਈ, ਠੀਕ ਹੈ,
ਸਾਡੇ ਪਹਿਲਾਂ ਅਸੀਂ ਬੜੇ ਬਜ਼ੁਰਗ ਹੁੰਦੇ ਸੀ, ਸਾਡੇ ਮੱਝਾਂ ਬਹੁਤ ਟੌਪ ਦੀਆਂ ਮੱਝਾਂ ਰੱਖੀਆਂ ਹੁੰਦੀਆਂ ਸੀ।
ਠੀਕ ਹੈ ਬਾਈ ਸੁਖਮੇਲ ਬਾਈ, ਠੀਕ ਹੈ ਬਾਈ, ਠੀਕ ਹੈ,
ਸਾਡੇ ਝੋਟੇ ਸਾਡੇ ਆਪ ਦਾ ਟੌਪ ਦੇ।
ਠੀਕ ਹੈ। ਇੱਕ ਟਰੈਕਟਰ ਵੀ ਹੈ ਫਿਰ ਬਾਈ ਲਾਰ ਬਹੁਤ, ਹਾਂ ਉਹਦੀ ਮੈਂ ਵੀਡੀਓ ਅਲੱਗ ਫਿਲਮਾ ਕੇ ਤੁਹਾਨੂੰ ਵਿਖਾਉਣੀ ਆ ਮਿੱਤਰੋ।
ਹਾਂ, ਬਾਈਲਾ ਟਰੈਕਟਰ ਵੀ ਹੈਗਾ।
ਅੱਛਾ ਸੁਖਮੇਲ ਬਾਈ, ਮੈਨੂੰ ਆਪਣਾ ਨੰਬਰ ਦੱਸ ਦਈਏ ਕਿੰਨਾ ਵਾ ਜੀ?
ਅਠਾਨਵੇਂ ਇੱਕ ਚੁਤਾਲੀ ਪਚਾਸੀ ਸੱਤ ਸੌ ਅਠਾਈ, ਅਠਾਨਵੇਂ ਇੱਕ ਚੁਤਾਲੀ ਪਚਾਸੀ ਸੱਤ ਸੌ ਅਠਾਈ,
ਇੱਕ ਵਾਰੀ ਹੋਰ ਬੋਲ ਦਈਏ ਜੀ। ਅਠਾਨਵੇਂ ਇੱਕ ਚੁਤਾਲੀ ਪਚਾਸੀ, ਠੀਕ ਹੈ ਜੀ।
ਸੱਤ ਸੌ ਅਠਾਈ।
ਇਸ ਨੰਬਰ ਤੇ ਤੁਸੀਂ ਕਰਨਾ ਮਿੱਤਰੋ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਆਉਣਾ ਵਾ ਤੁਸੀਂ ਮਿੱਤਰੋ ਪਿੰਡ ਭੈਰੋ ਪੱਟੀ, ਹਰੀ ਨੌ ਦੇ ਕੋਲੇ ਪਿੰਡ ਆ। ਆਉਣਾ ਤੁਸੀਂ ਮਿੱਤਰੋ ਸੁਖਮੇਲ ਸਿੰਘ ਕਾਲਾ, ਸਾਬਕਾ ਬਲਾਕ ਸੰਮਤੀ ਮੈਂਬਰ ਆ ਜਿਹੜਾ ਬਾਈ, ਉਹਨਾਂ ਬਾਈ ਹੁਣਾਂ ਦੇ ਘਰੇ।
ਹਾਂਜੀ, ਪੰਜ ਕੋਠੀਆਂ ਵਾਲੇ ਜੀ, ਪੰਜ ਪੰਜ।
ਔਰ ਹਾਂ, ਤਿੰਨ ਕੋਠੀਆਂ ਵਾਲੇ, ਪੰਜ ਕੋਠੀਆਂ ਵਾਲੇ, ਪੰਜ ਕੋਠੀਆਂ ਵਾਲੇ ਕਾਲੇ ਬਾਈ, ਤੁਸੀਂ ਪੁੱਛ ਲਓ ਜਿੰਨੂੰ ਮਰਜ਼ੀ। ਤੇ ਸੜਕ ਦੇ ਉੱਤੇ ਹੀ ਬਾਈ ਹੁਣਾਂ ਦੀਆਂ ਕੋਠੀਆਂ ਵਾ ਸਾਰੀਆਂ ਪਈਆਂ ਹੋਈਆਂ। ਤੇ ਗੱਲਬਾਤ ਲਈ ਆਪਾਂ ਨੰਬਰ ਲੈਤਾ ਵਾ, ਗਾਂ ਦਿਖਾਤੀ ਆ, ਡਿਟੇਲ ਲੈਤੀ, ਅਗਲੀ ਕਾਰਵਾਈ ਤੁਸੀਂ ਕਰਿਓ। ਜਿਉਂਦੇ ਰਹੋ ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।